ਕਥਾ ਵਿਚਾਰ ਸਾਂਝੀ ਕਰਨ ਲੱਗੇ ਹਾਂ। ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕੱਛ, ਕੁੱਜਾ ਬਾਂਗ ਮੁਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹਜ ਗੁਜ਼ਾਰੀ। ਜਾਂ ਬਾਬਾ ਸੁੱਤਾ ਰਾਤ ਨੂੰ ਵੱਲ ਮਹਿਰਾਬੇ ਪਏ ਪਸਾਰੀ। ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ, ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ। ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਹੋਏ ਹੈਰਾਨ ਕਰੇਨ ਜੁਹਾਰੀ। ਬਨਵਾਰੀ ਹਰੀ ਕੁੱਜਾ ਅਸ ਤਾਵਾ ਲੋਟਾ ਮਹਿਰਾਬ ਡਾਟ। ਖਾਸ ਥਾਂ ਮੱਕੇ ਦੀ ਜੀਵਨ ਨਾਮ ਹੈ। ਵਟਕੇ ਜ਼ੋਰ ਨਾਲ ਕੁਫਰ ਵਾਹਿਗੁਰੂ ਦੀ ਏਕਤਾ ਨੂੰ ਨਾ ਮੰਨਣਾ। ਕੁਫਾਰੀ ਨਾ ਬਾਜੀਗਰੀ ਫਾਬ ਜੈਕਾਰ ਪਾਪੀ ਜੁਹਾਰੀ ਨਮਸਕਾਰ। ਬਾਬਾ ਫੇਰ ਮੱਕੇ ਨੂੰ ਗਿਆ, ਨੀਲੇ ਕੱਪੜੇ ਪਹਿਨ ਕੇ ਮਾਨੋ ਬਨਵਾਰੀ ਰੂਪ ਧਾਰ ਕੇ, ਐਸਾ ਹੱਥ ਵਿਖੇ ਕਿਤਾਬ, ਕੱਛ ਵਿੱਚ ਅਸਤਾਵਾ ਤੇ ਬਾਂਗ ਦੇਣ ਵਾਲਾ ਮੁਸੱਲਾ ਆਸਣ ਵੀ ਲਾਇਆ। ਮਸੀਤ ਵਿੱਚ ਜਾ ਕੇ ਬੈਠ ਗਿਆ ਜਿੱਥੇ ਹਾਜੀਆਂ ਮੱਕੇ ਦੇ ਯਾਤਰੀਆਂ ਨੇ ਹੱਜ ਕੀਤੀ। ਜਦ ਰਾਤ ਪਈ ਤਾਂ ਬਾਬੇ ਬਾਬਾ ਮੱਕੇ ਦੀ ਵੱਲ ਲੱਤਾਂ ਪਸਾਰ ਕੇ ਸੌਂ ਗਿਆ। ਜੀਵਨ ਨਾਮੇ ਮੁੱਲਾ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗੁਰੂ ਧਿਆਇ ਅੰਕ ਉਨਤਾਲੀ, ਚਾਲੀ, ਇਕਤਾਲੀ ਉਹ ਲਿਖਿਆ ਹੈ ਕਿ ਖੱਪਰ ਦਿੱਤਾ ਨਾਥ ਨੇ ਬਾਲੇ ਤਾਲ ਤਿਲੋਕ ਪਾਨੀ ਆਨੋ ਤਹਾਂ ਤੇ ਹੂਜੇ ਸਦਾ ਅਸ਼ੋਕ ਲੇਕਰ ਗਮਨੇ ਤਾਲ ਢਿੰਗ ਮਾਨਕ ਲਾਲ ਵਿਸਾਲ ਪੂਰਨ ਸਰ ਅਵਲੋਕ ਕੈ ਢਾਹੇ ਰਹਿ ਕਿਰਪਾਲ। ਜਗਮਗ ਜਗਮਗ ਕਰਤ ਹੈ ਤਹਾਂ ਜਵਾਹਰ ਭੂਰ, ਗੋਰਖ ਕੋ ਛਲ ਜਾਨ ਕੋ ਹਟ ਆਏ ਜਗ ਮੂਰ। ਕਹਿਓ ਆਨ ਤਹਿ ਨੀਰ ਨਹਿ ਖੱਪਰ ਲੋ ਸੰਭਾਲ, ਬੈਠੇ ਲਹੁਰ ਸਮੀਪ ਹੋਇ ਸ੍ਰੀ ਗੁਰੂ ਦੀਨ ਦਿਆਲ। ਨੇ ਵਟ ਕੇ ਲੱਤ ਦੀ ਚੋਟ ਮਾਰੀ ਤੇ ਕਿਹਾ, ਕਿਹੜਾ ਨਾ ਸ਼ੁਕਰਾ ਕਾਫਰ ਇੱਥੇ ਸੁੱਤਾ ਹੈ? ਲੱਤਾਂ ਖੁਦਾ ਦੀ ਵੱਲ ਕੀਆਂ ਹਨ, ਕਿਉਂ ਪਾਪੀ ਹੋ ਕੇ ਲੰਮਾ ਪੈ ਰਿਹਾ ਹੈ? ਜਦ ਉਸ ਨੇ ਟੰਗੋਂ ਫੜ ਕੇ ਘਸੀਟਿਆ, ਅਜਿਹੀ ਗੁਰੂ ਜੀ ਨੇ ਸ਼ਕਤੀ ਦਿਖਾਈ ਕਿ ਮੱਕਾ ਵੀ ਫਿਰ ਗਿਆ। ਸਾਰੇ ਅਚਰਜ ਹੋ ਕੇ ਫਿਰ ਲੱਗੇ ਨਮਸਕਾਰ ਕਰਨ। ਭਾਵ ਗੁਰੂ ਜੀ ਮੱਕੇ ਦੇ ਮੌਲਵੀਆਂ ਦਾ ਹੰਕਾਰ ਤੋੜਨ ਲਈ ਉਹਨਾਂ ਦਾ ਹੀ ਭੇਖ ਧਾਰ ਕੇ ਮੱਕੇ ਜਾ ਪੁੱਜੇ। ਬਨਵਾਰੀ ਵਿਸ਼ੇਖਣ ਦਾ ਭਾਵ ਇਹ ਹੈ ਕਿ ਫਤਿਹ ਦਾ ਚਿੰਨ੍ਹ ਵੈਜਯੰਤੀ ਮਾਲਾ ਪਹਿਨੇ ਹੀ ਮਾਨੋ ਗਲ ਵਿਖੇ ਪੈ ਰਹੀ ਹੋਈ ਸੀ। ਜਿੱਧਰ ਗੁਰੂ ਜੀ ਦੀਆਂ ਲੱਤਾਂ ਕਰਨ, ਉੱਧਰ ਹੀ ਮੱਕੇ ਹੋਰੀਂ ਪਏ ਫਿਰਨ। ਧੁਨੀ ਇਹ ਕਿ ਈਸ਼ਵਰ ਭਗਤਾਂ ਦੇ ਅਧੀਨ ਹੈ, ਮੇਰੀ ਬਾਂਧੀ ਭਗਤ ਛਡਾਵੈ, ਬੰਧੈ ਭਗਤ ਨਾ ਛੁਟੈ। ਏਕ ਸਮੈ ਮੋਕੋ ਗਹਿ ਬੰਧ ਹੈ, ਤੋ ਫੁਨ ਮੋਪੈ ਜਵਾਬ ਨਾ ਹੋਏ। ਮੁਕਤੀ ਗੱਲ ਸਾਰੇ ਮਲਾਣੇ ਸ਼ਰਣੀ ਡਿੱਗ ਪਏ ਤੇ ਸਤਿਗੁਰੂ ਜੀ ਦੀ ਉਹ ਅਲੂਹੀਅਤ ਦੇ ਕਾਇਲ ਹੋ ਗਏ। ਪੁੱਛਣ ਗੱਲ ਈਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੈ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕੈ ਮੁਸਲਮਾਨੋਈ। ਬਾਬਾ ਆਖੇ ਹਾਜੀਆ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲਹਿਣ ਨਾ ਢੋਈ। ਕੱਚਾ ਰੰਗ ਕਸੁੰਭ ਦਾ ਪਾਣੀ ਧੋਤੈ ਥਿਰ ਨਾ ਰਹੋਈ। ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਇਕ ਥਾਏ ਖਲੋਈ। ਰਾਹ ਸ਼ੈਤਾਨੀ ਦੁਨੀਆ ਗੋਈ। ਈਮਾਨ ਦਾ ਅਰਥ ਹੈ ਮਜ਼ਹਬ, ਅਮਲਾਂ ਦਾ ਅਰਥ ਹੈ ਕਰਨੀ, ਢੋਈ ਦਾ ਆਸਰਾ ਅਰਥ ਹੈ। ਕਾਜੀ ਤੇ ਮੁੱਲਾ ਇਕੱਠੇ ਹੋ ਕੇ ਮਜ਼ਹਬ ਦੀ ਗੱਲ ਪੁੱਛਣ ਲੱਗੇ। ਈਸ਼ਵਰ ਨੇ ਵੱਡਾ ਸਾਂਗ ਪਸਾਰਾ ਵਰਤਾਇਆ, ਉਸ ਦੀ ਮਾਇਆ ਦਾ ਅੰਤ ਨਹੀਂ ਪਾ ਸਕੀਦਾ। ਕਿਤਾਬਾਂ ਨੂੰ ਫੋਲ ਕੇ ਪੁੱਛਣ ਲੱਗੇ, ਹਿੰਦੂ ਮਜ਼ਹਬ ਵੱਡਾ ਹੈ ਕਿ ਮੁਸਲਮਾਨੀ? ਬਾਬੇ ਨੇ ਹਾਜੀਆਂ ਨੂੰ ਕਿਹਾ, ਨੇਕ ਅਮਲਾਂ ਕਰਨੀ ਤੋਂ ਬਾਝ ਦੋਵੇਂ ਪਏ ਰੋਂਦੇ ਹਨ। ਹਿੰਦੂ ਅਤੇ ਮੁਸਲਮਾਨ ਦੋਵੇਂ ਕੇਵਲ ਹਿੰਦੂ ਜਾਂ ਮੁਸਲਮਾਨ ਹੋਣ ਕਰਕੇ ਰੱਬ ਦੀ ਦਰਗਾਹ ਕਚਹਿਰੀ ਵਿੱਚ ਪਨਾਹ ਨਹੀਂ ਲੈਣਗੇ। ਕਸੁੰਭੇ ਦਾ ਕੱਚਾ ਰੰਗ ਹੈ, ਪਾਣੀ ਨਾਲ ਧੋਤਿਆਂ ਥਿਰਤਾ ਨਹੀਂ ਲੈਂਦਾ, ਭਾਵ ਉਤਰ ਜਾਂਦਾ ਹੈ। ਆਪੋ ਵਿਖੇ ਲੋਕ ਈਰਖਾ ਕਰਦੇ ਹਨ, ਰਾਮ ਤੇ ਰਹੀਮ ਇੱਕੋ ਥਾਂ ਖਲੋਤੇ ਹਨ, ਭਾਵ ਦਰਜਾ ਬਰਾਬਰ ਹੈ। ਸ਼ੈਤਾਨੀ ਰਾਹ ਬੱਦੀ ਦੇ ਰਸਤਿਆਂ ਵਿਖੇ ਦੁਨੀਆ ਭੁੱਲੀ ਪਈ ਫਿਰਦੀ ਹੈ। ਭਾਵ ਕਾਜ਼ੀਆਂ ਦਾ ਪ੍ਰਸ਼ਨ ਹਿੰਦੂ ਮੁਸਲਮਾਨ ਦੀ ਬਹਿਸ ਦਾ ਸੀ। ਗੁਰੂ ਜੀ ਦਾ ਯਥਾਰਥ ਵਾਕ ਸੀ ਕਿ ਸ਼ੁਭ ਅਮਲ ਕਰਨੇ ਚਾਹੀਦੇ ਹਨ। ਫਿਰ ਆਪ ਜੀ ਨੇ ਵਕਤ ਦਾ ਵਰਤਾਰਾ ਦੱਸਿਆ ਕਿ ਦੋਵੇਂ ਕਸੁੰਭੇ ਦੇ ਰੰਗ ਵਾਂਗ ਹਨ, ਪਾਪ ਕਰਦੇ ਹੋਏ ਜ਼ਾਹਰੀ ਸੂਰਤਾਂ ਵਿੱਚ ਛੁਪਾ ਕੇ ਧਰਮੀ ਬਣਦੇ ਹਨ, ਪਰ ਇਹ ਰੰਗ ਨਹੀਂ ਰਹਿ ਸਕਦਾ। ਫਿਰ ਰਾਮ ਤੇ ਰਹੀਮ ਤਾਂ ਇੱਕੋ ਗੱਲ ਕਹਿੰਦੇ ਹਨ, ਕਰਨੀ ਕਰੋ ਤੇ ਹਿੰਦੂ ਮੁਸਲਮਾਨ ਆਪੋ ਵਿੱਚ ਲੜਦੇ ਹਨ। ਇਹ ਮੂਰਖਤਾ ਹੈ, ਇਹ ਬਖੀਲੀ ਕਪਾ ਕਪਟ ਤੇ ਸ਼ੁਭ ਅਮਲਾਂ ਦੀ ਕਮੀ ਸ਼ੈਤਾਨੀ ਰਸਤਾ ਹੈ, ਖੁਦਾ ਦਾ ਨਹੀਂ। ਸੋ ਹਿੰਦੂ ਮੁਸਲਮਾਨ ਦੋਵੇਂ ਇਸ ਪਰ ਚੱਲ ਰਹੇ ਹਨ। ਧਰੀ ਨਿਸ਼ਾਨੀ ਕੌਸ ਕੀ, ਮੱਕੇ ਅੰਦਰ ਪੂਜ ਕਰਾਈ। ਜਿੱਥੈ ਜਾਏ ਜਗਤ ਵਿੱਚ, ਬਾਬੇ ਬਾਝ ਨਾ ਖਾਲੀ ਜਾਈ। ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ। ਛਪੈ ਨੈ ਛਪਾਇਆ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਬੁੱਕਿਆ ਸਿੰਘ ਉਜਾੜ ਵਿੱਚ, ਸਭ ਮਿਰਗਾਂ ਵੱਲ ਪੰਨੀ ਜਾਈ। ਚੜ੍ਹਿਆ ਚੰਦ ਨਾ ਲੁਕਈ, ਕੱਢ ਕੁਲਾਨੀ ਜੋਤ ਛਪਾਈ। ਔਗਣ ਤੇ ਆਥਵਣੋ ਨੌਖੜ ਪ੍ਰਿਥਵੀ ਸਭਾ ਝੁਕਾਈ। ਜਗ ਅੰਦਰ ਕੁਦਰਤ ਵਰਤਾਈ।
ਕੌਂਸ ਕਹਿੰਦੇ ਖੌਂਸ ਖੂਟੀ ਬਿਨ ਖੜਾਮ ਗੁਆਈ ਗੁਆ ਕੇ ਮੱਕੇ ਵਿੱਚ ਆਪਣੀ ਪੂਜਾ ਕਰਵਾਈ ਤੇ ਕੌਂਸ ਦੀ ਨਿਸ਼ਾਨੀ ਤਰੀਅਥਵਾ ਦਿੱਤੀ, ਜਿੱਥੇ ਜਾਏ ਬਾਬਾ ਜਗਤ ਵਿਖੇ ਲੋਕਾਂ ਨੂੰ ਤਾਰਦਾ ਫਿਰੇ, ਕੋਈ ਖਾਲੀ ਥਾਂ ਨਾ ਰਹੀ ਜਿੱਥੇ ਉਪਦੇਸ਼ ਦੀ ਵਰਖਾ ਨਾ ਕੀਤੀ ਹੋਵੇ। ਘਰ ਘਰ ਵਿੱਚ ਲੋਕ ਬਾਬੇ ਨੂੰ ਪੂਜਣ ਲੱਗ ਪਏ। ਹਿੰਦੂ ਮੁਸਲਮਾਨ ਦਾ ਫਿਰਕੂਪੁਣਾ ਗਵਾ ਕੇ ਜਦ ਸੂਰਜ ਚੜ੍ਹਿਆ, ਜਗਤ ਵਿਖੇ ਰੋਸ਼ਨੀ ਹੋ ਗਈ। ਹੁਣ ਕਿਸੇ ਦਾ ਛਪਾਇਆ ਕਿਵੇਂ ਵੀ ਨਹੀਂ ਛਪਦਾ। ਉਜਾੜ ਵਿਖੇ ਜਦ ਸ਼ੇਰ ਨੇ ਭਬਕ ਮਾਰੀ, ਸਾਰੀ ਹਰਨਾਂ ਦੀ ਡਾਰ ਨੂੰ ਭਾਜੜ ਪੈ ਗਈ। ਚੜ੍ਹਿਆ ਚੰਦ ਲੁਕਾਇਆ ਨਹੀਂ ਜਾ ਸਕਦਾ। ਭਲਾ ਜੇ ਕੋਈ ਕੁਨਾਲੀ ਕੱਢ ਕੇ ਉਸ ਦੀ ਜੋਤ ਨੂੰ ਛੁਪਾਉਣਾ ਚਾਹੇ ਤਾਂ ਉਦੈ ਅਸਤ ਤੀਕ ਨੌ ਖੰਡ ਪ੍ਰਿਥਮੀ ਸਾਰੀ ਆਪਣੇ ਵੱਲ ਝੁਕਾ ਲਈ। ਜਗਤ ਵਿਖੇ ਅਜਿਹੀ ਸ਼ਕਤੀ ਵਰਤਾ ਦਿੱਤੀ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ। ਇੱਕ ਬਾਬਾ ਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦਿੱਤੀ ਬਾਂਗ ਨਿਵਾਜ ਕਰ ਸੁੰਨ ਸਮਾਨ ਹੁਆ ਜਹਾਨਾ। ਸੁੰਨ ਮੁੰਨ ਨਗਰੀ ਭਈ ਦੇਖ ਪੀਰ ਭਇਆ ਹੈਰਾਨਾ। ਵੇਖੈ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਘਰ ਹਾਨਾ। ਨਾਨਕ ਕਲ ਵਿੱਚ ਆਇਆ ਰੱਬ ਫਕੀਰ ਏਕੋ ਪਹਿਚਾਨਾ। ਧਰਤ ਆਕਾਸ਼ ਚਹੁ ਦਿਸ ਜਾਨਾ। ਫਿਰ ਬਾਬਾ ਜੀ ਬਗਦਾਦ ਨੂੰ ਚੱਲ ਗਏ। ਬਾਹਰ ਜਾ ਕੇ ਡੇਰਾ ਲਾਇਆ। ਇੱਕ ਬਾਬਾ ਕਾਲ ਦਾ ਰੂਪ, ਦੂਜਾ ਰਬਾਬੀ ਮਰਦਾਨਾ ਹੈ ਨਾਲ। ਜਦ ਬਾਬੇ ਨੇ ਭਜਨ ਬੰਦਗੀ ਕਰਕੇ ਸਤਨਾਮ ਦੀ ਬਾਂਗ ਦਿੱਤੀ, ਤਦੋਂ ਜਹਾਨ ਸੁੰਨ ਸਮਾਨ ਚੁੱਪ ਚਾਪ ਹੋ ਗਿਆ। ਸਭ ਦੀ ਅਕਾਲ ਵੱਲ ਤਾੜੀ ਲੱਗ ਗਈ, ਲਿਵ ਜੁੜ ਗਈ। ਬਗਦਾਦ ਨਗਰੀ ਵੀ ਚੁੱਪ ਚਾਪ ਹੋ ਗਈ। ਪੀਰ ਵੇਖ ਕੇ ਹੱਕਾ ਬੱਕਾ ਰਹਿ ਗਿਆ। ਜਦ ਧਿਆਨ ਲਾ ਕੇ ਡਿੱਠਾ ਤਾਂ ਕੀ ਡਿੱਠਾ ਕਿ ਇੱਕ ਫਕੀਰ ਵੱਡਾ ਬੇਪਰਵਾਹ ਹੈ, ਖੁਦਾਬਾਜ਼, ਕਿਸੇ ਦੀ ਖਾਸ਼ ਨਹੀਂ ਰੱਖਦਾ। ਫਿਰ ਦਸਤਗੀਰ ਪੀਰ ਨੇ ਪੁੱਛਿਆ, ਤੂੰ ਕੌਣ ਫਕੀਰ ਹੈ ਤੇ ਕਿਹੜੇ ਘਰਾਣੇ ਵਿੱਚੋਂ ਹੈ, ਭਾਵ ਗੁਰੂ ਕਿਹੜਾ ਹੈ ਜਿਸ ਨੇ ਭੇਖ ਦਿੱਤਾ? ਮਰਦਾਨੇ ਨੇ ਕਿਹਾ, ਨਾਨਕ ਕਲਯੁਗ ਵਿਖੇ ਆਇਆ ਹੈ। ਇਹ ਰੱਬ ਦੇ ਭੇਖ ਦਾ ਫਕੀਰ ਹੈ। ਇਸ ਨੇ ਇੱਕ ਅਕਾਲ ਪੁਰਖ ਨੂੰ ਪਛਾਣਿਆ। ਧਰਤੀ ਆਕਾਸ਼ ਚਾਰੋਂ ਦਿਸ਼ਾ, ਪੂਰਬ ਪੱਛਮ ਉੱਤਰ ਦੱਖਣ ਸਾਰੇ ਪ੍ਰਸਿੱਧ ਹੈ। ਭਾਵ ਗੁਰੂ ਜੀ ਦੀ ਬਾਣੀ ਵਿਖੇ ਅਜਿਹੀ ਸ਼ਕਤੀ ਸੀ ਕਿ ਸਤਿਨਾਮ ਕਰਤਾ ਪੁਰਖ ਉੱਚੀ ਪੜ੍ਹ ਕੇ ਬਾਂਗ ਦਿੱਤੀ, ਹਜ਼ਾਰਾਂ ਸਰੋਤੇ ਸੁਣਦੇ ਹੀ ਵਿਦੇਹ ਮੁਕਤ ਹੋ ਗਏ। ਇੱਕ ਅਕਾਲ ਪੁਰਖ ਵਿਖੇ ਸਮਾਧੀ ਲੱਗ ਗਈ। ਗਿਆਤਾ ਹੀ ਵਿਦੇਹ ਮੁਕਤ ਹੋ ਗਏ ਇੱਕ ਅਕਾਲ ਪੁਰਖ ਵਿਖੇ।
ਅਫੁਰ ਸਮਾਧੀ ਲਾਗੀ ਗਿਆਤਾ ਗਿਆਨ ਗਿਆ ਭੁੱਲ। ਨਿਵਾਤ ਦੀਪ ਵਤ ਚਿੱਤ ਹੋ ਗਿਆ ਪੀਰ ਸਾਰੀ ਨਗਰੀ ਦਾ ਅਜਿਹਾ ਹਾਲ ਦੇਖ ਬੋਲਿਆ, ਉਹ ਇਹ ਬਾਂਗ ਕਿੱਧਰੋਂ ਆਈ? ਮੇਰੀ ਬਾਣੀ ਵਿਖੇ ਤਾਂ ਕੁਝ ਅਸਰ ਨਹੀਂ। ਇਸ ਦੀ ਬਾਂਗ ਸੁਣਦੇ ਸਾਰ ਸਾਰੇ ਮਸਤਾਨੇ ਹੋ ਗਏ ਹਨ। ਅਸਲ ਵਿੱਚ ਉਸ ਨੇ ਸੱਚ ਕਿਹਾ ਹੈ, ਕਿਉਂ ਜੋ ਉਸ ਦੀ ਬਾਣੀ ਹੀ ਬੇਅਮਲ ਸੀ। ਜਿਸ ਨੇ ਆਪ ਨਹੀਂ ਕਮਾਇਆ, ਉਹ ਦੂਜੇ ਦਾ ਕੀ ਉਧਾਰ ਕਰੇਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਪ ਤੇ ਜਲਪ ਦੋ ਧਾਤੂ ਉੱਚੀ ਬੋਲਣ ਦਾ ਅਰਥ ਰੱਖਦੇ ਹਨ। ਇਸ ਲਈ ਗੁਰੂ ਜੀ ਨੇ ਸਤਿਨਾਮ ਆਦਿ ਤੋਂ ਜਪ ਤੋੜੀ ਮੰਤਰ ਪੜ੍ਹ ਕੇ ਤਦੋਂ ਬਾਂਗ ਦਿੱਤੀ ਸੀ। ਬਾਜੇ ਸਤਿ ਸ੍ਰੀ ਅਕਾਲ ਦੀ ਬਾਂਗ ਗਜਾਈ ਦਾ ਅਰਥ ਕਰਦੇ ਹਨ। ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਅਤਾਈ। ਰੱਬ ਫਕੀਰ ਇਸ ਦਾ ਅਰਥ ਲੱਗਦਾ। ਹੁਣ ਇੱਕ ਪਾਠ ਲੰਬਾ ਰੱਬ ਫਕੀਰ ਇਸ ਦਾ ਭਾਵ ਬਣੇਗਾ ਕਿ ਘਰਾਣੇ ਦਾ ਫਕੀਰ ਕਿਹੜੀ ਟੋਪੀ ਹੈ, ਕਿਹੜਾ ਭੇਖ ਹੈ। ਐਸੀ ਫਕੀਰੀ ਦੇ ਕਲਪੇ ਨਿਸ਼ਾਨ ਉਸ ਨੇ ਰੱਦ ਕਰ ਦਿੱਤੇ ਹਨ। ਵਿਆਪਕ ਪ੍ਰਭੂ ਨੂੰ ਜੋ ਇੱਕ ਹੈ, ਇੱਕ ਪਛਾਣ ਫਕੀਰੀ ਰੱਖੀ ਹੈ। ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ, ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਫੇਰ ਦੁਰਾਇਣ ਦਸਤਗੀਰ ਅੱਸੀ ਪੀ ਵੇਖਾਂ ਜੋ ਤੂੰ ਪਾਈ, ਨਾਲ ਲਿੱਤਾ ਬੇਟਾ ਪੀਰ ਅੱਖੀ ਮਿਟ ਗਿਆ ਹਵਾਈ। ਲੱਖ ਆਕਾਸ਼ ਪਾਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ। ਭਰ ਕੱਚ ਕੋਲ ਪ੍ਰਸਾਦ ਦਾ ਧੁਰੋਂ ਪਾਤਾਲੋਂ ਲਈ ਕੜਾਹੀ। ਜ਼ਾਹਰ ਕਲਾ ਨਾ ਛਪੈ ਛਪਾਈ। ਅਤਾਈ ਸ਼ਕਤੀਵਾਨ ਓੜਕ ਭਾਲੀ ਬੜੀ ਅਚਰਜ। ਹਵਾਈ ਦਾ ਅਰਥ ਅਸਮਾਨ, ਕੱਚਕੋਲ ਚਿੱਪੀ। ਤਕਰਾਰ ਝਗੜਾ ਕਰਕੇ ਦਸਤਗੀਰ ਪੀਰ ਨੇ ਕਈ ਸਵਾਲ ਪੁੱਛੇ। ਜਦ ਨਿਸ਼ਾ ਹੋਈ ਤਾਂ ਜਾਤਾ ਕਿ ਇਹ ਫਕੀਰ ਵੱਡਾ ਸ਼ਕਤੀਵਾਨ ਹੈ। ਇੱਥੇ ਬਗਦਾਦ ਦੇ ਵਿੱਚ ਇਸ ਨੇ ਵੱਡੀ ਸ਼ਕਤੀ ਦੱਸੀ ਹੈ। ਇਹ ਆਖਦਾ ਹੈ ਕਿ ਲੱਖਾਂ ਹੀ ਪਾਤਾਲ ਤੇ ਲੱਖਾਂ ਆਕਾਸ਼ ਹਨ। ਇਹ ਤਾਂ ਇਸ ਨੇ ਵੱਡੀ ਅਚਰਜ ਦੀ ਖਬਰ ਸੁਣਾਈ ਹੈ। ਫਿਰ ਦਸਤਗੀਰ ਦੁਹਰਾ ਕੇ ਬੋਲਿਆ, ਜਿਹੜੀ ਸ਼ਕਤੀ ਤੂੰ ਪਾਈ ਸਾਨੂੰ ਵੀ ਦੱਸੇ ਤਾਂ ਅਸੀਂ ਦੇਖੀਏ। ਤਦ ਪੀਰ ਦਾ ਪੁੱਤਰ ਨਾਲ ਲੈ ਲਿੱਤਾ ਤੇ ਅੱਖਾਂ ਮੀਟ ਕੇ ਗੁਰੂ ਜੀ ਹਵਾਈ ਆਕਾਸ਼ ਨੂੰ ਚੱਲ ਗਏ। ਬਾਬਾ ਨਾਨਕ ਜੀ ਆਕਾਸ਼ ਨੂੰ ਚੱਲ ਗਏ। ਇੱਕ ਅੱਖ ਦੇ ਫਰਕਣ ਵਿੱਚ ਲੱਖਾਂ ਆਕਾਸ਼ਾਂ ਤੇ ਲੱਖਾਂ ਪਾਤਾਲਾਂ ਸਾਰੇ ਉਸ ਪੀਰ ਦੇ ਬੱਚੇ ਨੂੰ ਦਿਖਾ ਦਿੱਤੇ। ਇੱਕ ਕਚਕੋਲ ਭਰ ਕੇ ਕੜਾਹ ਪ੍ਰਸਾਦ ਦਾ ਧਰੋਂ ਪਾਤਾਲੋਂ ਲਿੱਤਾ, ਜ਼ਾਹਰੀ ਕਲਾ ਛਪਾਈ ਹੋਈ ਨਹੀਂ ਛਪਦੀ। ਭਾਵ ਪੀਰ ਨੇ ਸਵਾਲ ਕੀਤਾ ਕਿ ਕੋਈ ਤਿੰਨ ਲੋਕ ਆਕਾਸ਼, ਧਰਤੀ ਤੇ ਪਾਤਾਲ ਮੰਨਦੇ ਹਨ ਅਰ ਕਈ ਸੱਤ ਆਕਾਸ਼ ਤੇ ਸੱਤ ਪਾਤਾਲ ਦੱਸਦੇ ਹਨ, ਪਰ ਆਪ ਲੱਖਾਂ ਪਾਤਾਲ ਤੇ ਲੱਖਾਂ ਆਕਾਸ਼ ਕਿਵੇਂ ਕਹਿੰਦੇ ਹੋ, ਦੱਸੋ। ਤਾਂ ਆਪ ਬੋਲੇ, ਜਿਸ ਨੇ ਤਿੰਨ ਜਾਂ ਸੱਤ ਦੇਖੇ ਉਸ ਤਿੰਨ ਜਾਂ ਸੱਤ ਹੀ ਕਹਿਣੇ ਹੋਏ, ਜਿਨ੍ਹਾਂ ਲੱਖਾਂ ਵੇਖੇ ਉਹਨਾਂ ਲੱਖਾਂ ਹੀ ਦੱਸਣੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਈਸ਼ਵਰ ਦੇ ਇੱਕ ਇੱਕ ਰੋਮ ਵਿਖੇ ਕਰੋੜਾਂ ਬ੍ਰਹਿਮੰਡ ਹਨ। ਫੇਰ ਪੀਰ ਪੁੱਛਿਆ ਕਿ ਸਾਨੂੰ ਕਿੱਕਰ ਜਾਪੇ? ਗੁਰੂ ਜੀ ਪੀਰ ਦੇ ਪੁੱਤਰ ਨੂੰ ਨਾਲ ਲੈ ਕੇ ਤੁਰ ਆਕਾਸ਼ ਪਾਤਾਲ ਚਲੇ ਗਏ ਤੇ ਉੱਥੋਂ ਸਾਧ ਸੰਗਤ ਦੇ ਜੋੜ ਮੇਲ ਵਿੱਚੋਂ ਕੜਾਹ ਪ੍ਰਸ਼ਾਦ ਦੀ ਚਿੱਪੀ ਲਿਆ ਕੇ ਪੀਰ ਨੂੰ ਇੱਕ ਤਾਂ ਇਹ ਦੱਸਿਆ ਕਿ ਜਿਹੜੇ ਬਾਲਕ ਵਾਂਗੂ ਤੇ ਫਿਰ ਅਭਿਮਾਨ ਹੁੰਦੇ ਹਨ, ਉਹ ਇਹ ਨਜ਼ਰ ਪਾਉਂਦੇ ਹਨ। ਦੂਜੇ ਇਹ ਕਿ ਗੁਰੂ ਦੇ ਸ਼ਬਦ ਦਾ ਪ੍ਰਤਾਪ ਕੋਈ ਆਕਾਸ਼ਾਂ ਤੇ ਪਾਤਾਲਾਂ ਵਿਖੇ ਹੈ ਤੇ ਫੈਲ ਜਾਵੇਗਾ। ਗੜ੍ਹ ਬਗਦਾਦ ਨਿਵਾਏ ਕੈ ਮੱਕਾ ਮਦੀਨਾ ਸਭੇ ਨਿਵਾਇਆ, ਸਿੱਧ ਚੌਰਾਸੀ ਮੰਡਲੀ ਖੜ ਦਰਸ਼ਨ ਪਾਖੰਡ ਜਣਾਇਆ। ਪਾਤਾਲਾਂ ਆਕਾਸ਼ ਲੱਖ ਜੀਤੀ ਧਰਤੀ ਜਗਤ ਸਬਾਇਆ। ਜੀਤੀ ਨੌਖੰਡ ਮੇਦਨੀ ਸਤਨਾਮ ਦਾ ਮੰਤਰ ਫਿਰਾਇਆ। ਦੇਵ ਦਾਨੋ ਰਾਖਸ਼ ਦੈਂਤ ਸਭ ਚਿੱਤ ਗੁਪਤ ਸਭ ਚਰਣੀ ਲਾਇਆ। ਇੰਦਰਾਸਣ ਅਪਛਰਾ ਰਾਗ ਰਾਗਨੀ ਮੰਡਲ ਗਾਇਆ। ਪਿਆ ਆਨੰਦ ਜਗਤ ਵਿੱਚ ਕਲ ਤਾਰਨ ਗੁਰ ਨਾਨਕ ਆਇਆ। ਹਿੰਦੂ ਮੁਸਲਮਾਨ ਨਿਵਾਇਆ। ਜਣਾਇਆ ਦਾ ਅਰਥ ਹੈ ਜਿਣ ਆਇਆ, ਜਿੱਤ ਆਇਆ ਚੱਕਰ ਡੰਡਾ ਆਸਣ ਤਖਤ। ਗੜ੍ਹ ਬਗਦਾਦ ਨੂੰ ਜਿੱਤ ਕੇ ਬਗ ਮੱਕਾ ਮਦੀਨਾ ਸਾਰਾ ਪਹਿਲੋਂ ਨਿਮਰੀ ਭੂਤ ਕਰ ਲਿਆ ਸੀ, ਭਾਵ ਉੱਥੇ ਦੇ ਆਦਮੀਆਂ ਨੂੰ ਨਿਵਾਇਆ ਸੀ। ਸਿੱਧਾਂ ਦੀਆਂ ਚੁਰਾਸੀ ਮੰਡਲੀਆਂ ਖੱਟ ਦਰਸ਼ਨਾਂ ਤੇ ਪਖੰਡਾਂ ਨੂੰ ਵੀ ਜਿੱਤ ਆਇਆ। ਲੱਖਾਂ ਪਾਤਾਲਾਂ ਤੇ ਆਕਾਸ਼ ਜਿੱਤ ਲਿੱਤੇ, ਧਰਤੀ ਪਰ ਸਾਰਾ ਜਗਤ ਜਿੱਤ ਲਿੱਤਾ ਬਾਬੇ ਨੇ। ਸ਼ਬਦ ਦਾ ਚੇਲਾ ਕੀਤਾ, ਨੌ ਖੰਡ ਧਰਤੀ ਜਿੱਤ ਲਈ, ਭਾਵ ਨੌ ਖੰਡ ਵਿਖੇ ਸਤਨਾਮ ਦਾ ਡੰਕਾ ਵਜਾਇਆ ਬਾਬੇ ਨਾਨਕ ਨੇ। ਦੇਵ ਦਾਨਵ ਰਾਖਸ਼ ਸਾਰੇ ਦੈਂਤ ਚਿੱਤਰ ਗੁਪਤ ਆਦਿ ਸਾਰੇ ਹੀ ਚਰਣੀ ਲਾਏ। ਇੰਦਰ ਦੇ ਆਸਣ ਤਖਤ ਦੇ ਅੱਗੇ ਅਪਸਰਾ ਰੂਪ ਰਾਗਾਂ ਤੇ ਰਾਗਣੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਮੰਗਲਾਂ ਦੀ ਧੁਨੀ ਕੀਤੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਰੇ ਜਗਤ ਵਿੱਚ ਆਨੰਦ ਮੰਗਲ ਚਾਰ ਹੋ ਗਿਆ ਤੇ ਇਹ ਧੁਨ ਸਾਰੇ ਪੂਰਤ ਹੋ ਗਈ ਕਿ ਹੁਣ ਕਲ ਯੁੱਗ ਦੇ ਤਾਰਨ ਲਈ ਗੁਰੂ ਨਾਨਕ ਆ ਗਿਆ ਹੈ। ਹਿੰਦੂ ਮੁਸਲਮਾਨ ਗੁਰੂ ਜੀ ਅੱਗੇ ਮਸਤਕ ਨਿਵਾ ਦਿੱਤਾ। ਭਾਵ ਗੁਰੂ ਜੀ ਨੇ ਸ਼ਬਦਾਂ ਦੀ ਚਰਚਾ ਕਰਕੇ ਸਾਰੇ ਬਗਦਾਦ ਅੱਗੇ ਮੱਕੇ ਮਦੀਨੇ ਦੇ ਮੁਲਾਣਿਆਂ ਨੂੰ ਜਿੱਤ ਕੇ ਸਿੱਧ ਮੰਡਲੀਆਂ ਦੇ ਪਖੰਡਾਂ ਨੂੰ ਖੰਡ ਖੰਡ ਕੀਤਾ। ਸਾਰੇ ਨੂੰ ਖੰਡਾਂ ਵਿਖੇ ਅਜਿਹਾ ਸਤਨਾਮ ਦਾ ਚੱਕਰ ਚਲਾਇਆ ਕਿ ਦੇਵ ਦਾਨਵ ਸਾਰੇ ਹਾਰ ਕੇ ਸ਼ਰਣੀ ਆਪੇ ਹਨ। ਧੁਨੀ ਇਹ ਕਿ ਸਤਨਾਮ ਕਰਤਾ ਪੁਰਖ ਮੰਤਰ ਦੇ ਅੱਗੇ ਕੋਈ ਆਪਣਾ ਬਲ ਨਹੀਂ ਪਾ ਸਕੇਗਾ। ਇੰਦਰ ਦੇ ਅੱਗੇ ਅਪਸਰਾਂ ਨੂੰ ਖੁਸ਼ਖਬਰੀ ਦਿੱਤੀ ਕਿ ਹੁਣ ਗੁਰੂ ਜੀ ਦਾ ਅਵਤਾਰ ਹੋ ਗਿਆ, ਭਾਵ ਕਿ ਇੰਦਰ ਅਸ ਇੰਦਰਾ ਦੇਵਤਿਆਂ ਦੇ ਦਰਬਾਰ ਖੁਸ਼ੀ ਹੋਈ ਹੈ ਤੇ ਉੱਥੇ ਦਿਵਿਆ ਸਰੂਪ ਰਾਗ ਤੇ ਰਾਗਣੀਆਂ ਖੁਸ਼ੀ ਦੇ ਗੀਤ ਗਾ ਰਹੀਆਂ ਹਨ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਤਨਾਮ ਚੱਕਰ ਸਾਰੇ ਝੁਲਾ ਦਿੱਤਾ ਹੈ। ਤੁਕ ਛੇ ਤੇ ਸੱਤ ਵਿੱਚ ਦੱਸਿਆ ਹੈ ਕਿ ਦ੍ਰਿਸ਼ਯ ਤੇ ਅਦ੍ਰਿਸ਼ਯ ਜਗਤ ਵਿੱਚ ਸਾਰੇ ਖੁਸ਼ੀ ਹੋਈ। ਕਰਤਾਰਪੁਰ ਆਗਮਨ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਉਲਟੀ ਗੰਗ ਵਹਾਇਓ ਨ ਗੁਰੂ ਅੰਗਦ ਸਿਰ ਉੱਪਰ ਧਾਰਾ। ਪੁੱਤਰੀ ਕਉ ਨਾ ਪਾਲਿਆ ਮਨ ਖੋਟਿਆ ਕੀ ਨਸਿਆਰਾ। ਬਾਣੀ ਮੁਖੋਂ ਉਚਾਰੀਐ ਹੋਏ ਰਸਨਾਈ ਮਿਟੈ ਅੰਧਿਆਰਾ। ਗਿਆਨ ਗੋਸ਼ਟ ਚਰਚਾ ਸਦਾ ਅਨਹਦ, ਸ਼ਬਦ ਉਠੇ ਧੁਨ ਘਾਰਾ। ਸੋ ਅੱਗੇ ਦੱਸਦੇ ਹਨ ਕਿ ਬਗਦਾਦ ਠੀਕ ਜਾਪਦਾ ਇੱਥੇ, ਭਾਵ ਇਹ ਬਣੇਗਾ ਕਿ ਮੱਕਾ ਮਦੀਨਾ ਪਹਿਲਾਂ ਨਿਵਾ ਚੁੱਕੇ ਸਨ। ਨਿਵਾਇਆ ਦਾ ਅਰਥ ਹੈ ਪਹਿਲੇ ਨਿਵਾ ਲਿਆ ਸੀ। ਸੋ ਦਰ ਆਰਤੀ ਗਾਵੀ ਅੰਮ੍ਰਿਤ ਵੇਲੇ ਜਾਪ ਉਚਾਰਾ, ਗੁਰਮੁਖ ਪਾਰ ਥਰਬਣ ਤਾਰਾ। ਸੱਚੇ ਪਾਤਸ਼ਾਹ। ਫਿਰ ਬਾਬਾ ਜੀ ਨੇ ਕਰਤਾਰਪੁਰ ਵਿਖੇ ਚਰਨ ਪਾਏ ਤੇ ਸਾਰਾ ਉਦਾਸੀ ਭੇਖ ਸਰੀਰੋਂ ਲਾਹ ਦਿੱਤਾ। ਸੰਸਾਰੀ ਕੱਪੜੇ ਪਹਿਰ ਲਿੱਤੇ, ਮੰਜੀ ਗੱਦੀ ਉੱਪਰ ਬੈਠ ਕੇ ਅਵਤਾਰ ਭਾਵ ਬਿਰਾਜਮਾਨ ਕੀਤਾ। ਇਉਂ ਵੀ ਅਰਥ ਲੱਗਦਾ ਹੈ ਲੋਕਾਂ ਦਾ ਪਾਰ ਉਤਾਰਾ ਕੀਤਾ। ਗੰਗਾ ਉਲਟੀ ਚਲਾ ਦਿੱਤੀ, ਅੰਗਦ ਨੂੰ ਸਿਰ ਪਰ ਗੁਰੂ ਕਰਕੇ ਧਾਰਿਆ ਭਾਵ ਥਾਪਿਆ। ਕਿਉਂ ਜੋ ਪੁੱਤਰਾਂ ਨੇ ਬਚਨ ਨੂੰ ਨਾ ਮੰਨਿਆ, ਖੋਟੇ ਮਨ ਆਕੀ ਤੇ ਨਸ਼ਟ ਨੱਸਣ ਵਾਲੇ ਹੋ ਗਏ। ਕਰਤਾਰਪੁਰ ਵਿਖੇ ਆਪ ਨੇ ਮੁਖੋਂ ਬਾਣੀ ਦਾ ਉਚਾਰ ਕੀਤਾ ਕਿ ਇਸ ਦਾ ਚਾਨਣ ਹੋਵੇ ਤੇ ਲੱਗੀਆਂ ਇੱਕ ਰਸ ਸ਼ਬਦ ਦੀ ਧੁਨ ਲੱਗੀ ਹੋਵੇ। ਸੰਧਿਆ ਨੂੰ ਸੋ ਦਰ ਤੇ ਆਰਤੀ ਗਾਈ ਜਾਏ ਤੇ ਸਵੇਰੇ ਜਪਜੀ ਦੇ ਪਾਠ ਦਾ ਉਚਾਰ ਸਿੱਖ ਕਰਨ। ਗੁਰਮੁਖਾਂ ਨੇ ਅਥਰਬੇਣ ਵੇਦ ਦਾ ਭਾਰ ਸਿੱਟ ਦਿੱਤਾ, ਭਾਵ ਗੁਰੂ ਬਾਣੀ ਪਰ ਭਰੋਸਾ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾ ਬਾਬਾ ਜੀ ਨੇ ਪਹਿਲੇ ਫਿਰ ਕੇ ਸੰਸਾਰ ਨੂੰ ਤਾਰਿਆ, ਫਿਰ ਕਰਤਾਰਪੁਰ ਵਿੱਚ ਬੈਠ ਕੇ ਸੰਤ ਸੰਗ ਤੋਰਿਆ ਤਾਂ ਕਿ ਲੋਕਾਂ ਦਾ ਅੰਧੇਰਾ ਬਾਣੀ ਦੀ ਰੋਸ਼ਨੀ ਨਾਲ ਹਟ ਜਾਵੇ। ਇਸ ਲਈ ਪੰਜਾਬੀ ਵਿਖੇ ਵਾਹਿਗੁਰੂ ਦਾ ਗਿਆਨ ਕੀਤਾ ਪ੍ਰਕਾਸ਼। ਜਦ ਪੁੱਤਰ ਸ੍ਰੀ ਚੰਦ ਆਦਿ ਪ੍ਰੀਖਿਆ ਵਿੱਚੋਂ ਪੂਰੇ ਨਾ ਉਤਰੇ ਤਾਂ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਦੇ ਦਿੱਤੀ। ਮੇਲਾ ਸੁਣ ਸ਼ਿਵਰਾਤਰੀ ਦਾ, ਬਾਬਾ ਚਲੇ ਬਟਾਲੇ ਆਈ। ਦਰਸ਼ਨ ਵੇਖਣ ਕਰਨੇ ਸਗਲੀ, ਉਲਟ ਪਈ ਲੋਕਾਈ। ਲੱਗੀ ਬਨਾਰਸ ਲక్ష్ਮੀ ਰਿੱਧੀ ਸੱਦੀ ਨੌ ਨਿਧ ਸਵਾਈ। ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਘਨੇਰੀ ਖਾਈ। ਭਗਤੀਆਂ ਪਾਈ ਭਗਤ ਆਣ ਲੋਟਾ ਜੋਗੀ ਲਿਆ ਛਪਾਈ। ਭਗਤੀਆਂ ਗਈ ਭਗਤ ਭੁੱਲ ਲੋਟੇ ਅੰਦਰ ਸੁਰਤ ਭੁਲਾਈ। ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੋਕਾਈ।
ਵੇਖ ਦਲਿੱਦਰ ਖੋਟੀ ਖੁਣਸਾਈ। ਆਈ ਦਾ ਅਰਥ ਆਇਆ ਰਿਸਕ ਈਰਖਾ। ਭਗਤੀਆਂ ਰਾਸ ਧਾਰੀਆਂ ਖੁਣਸਾਈ ਵੈਰੀ ਹੋ ਗਏ। ਸ਼ਿਵਰਾਤ ਦਾ ਮੇਲਾ ਸੁਣ ਕੇ ਬਾਬਾ ਅਚਲ ਬਟਾਲੇ ਆਇਆ ਦਰਸ਼ਨ ਕਰਨ ਵਾਸਤੇ। ਸਾਰੀ ਲੋਕਾਈ ਉਲਟ ਪਈ। ਮਾਇਆ ਦੀ ਵਰਖਾ ਹੋਣ ਲੱਗੀ। ਰਿੱਧਾਂ ਸਿੱਧਾਂ ਨਵੇਂ ਨਿਧਾਂ ਦਿਨੋਂ ਦਿਨ ਵਧੀਕ ਹੋਣ ਲੱਗੀਆਂ। ਜੋਗੀਆਂ ਨੇ ਇਸ ਕੌਤਕ ਨੂੰ ਦੇਖ ਕੇ ਮਨ ਵਿਖੇ ਬੜੀ ਈਰਖਾ ਖਾਧੀ। ਰਾਸ ਧਾਰੀਆਂ ਨੇ ਆ ਕੇ ਰਾਸ ਪਾਈ ਉਹਨਾਂ ਦੀ। ਲੋਟਾ ਜੋਗੀਆਂ ਨੇ ਛਿਪਾ ਲਿੱਤਾ ਕਿ ਸਾਡੇ ਅੱਗੇ ਕਿਉਂ ਨਹੀਂ ਕੀਰਤਨ ਕੀਤਾ। ਭਗਤੀਆਂ ਨੂੰ ਰੜੀ ਰਾਸ ਭੁੱਲ ਗਈ, ਲੋਟੇ ਵਿੱਚ ਹੀ ਸੁਰਤ ਜਾ ਲੱਗੀ, ਕਿਉਂ ਜੋ ਉਸੇ ਵਿੱਚ ਉਗਰਾਹੀ ਦਾ ਰੁਪਈਆ ਇਕੱਠਾ ਕੀਤਾ ਹੋਇਆ ਸੀ। ਬਾਬਾ ਅੰਤਰਜਾਮੀ ਪੁਰਖ ਸੀ, ਜਿੱਥੇ ਉਹਨਾਂ ਲੋਟਾ ਲੁਕਾਇਆ ਸੀ, ਆਪ ਨੇ ਕੱਢ ਦਿੱਤਾ। ਜੋਗੀ ਕੌਤਕ ਦੇਖ ਕੇ ਹੋਰ ਵਧੇਰੇ ਖੁਣਸਣ ਲੱਗ ਪਏ। ਭਾਵ ਜਦੋਂ ਮਹਾਰਾਜ ਨੇ ਭਗਤੀਆਂ ਦਾ ਲੋਟਾ ਮਾਇਆ ਦਾ ਜੋ ਜੋਗੀਆਂ ਨੇ ਲੁਕਾਇਆ ਸੀ ਅੰਤਰਜਾਮਤਾ ਨਾਲ ਦੱਸ ਦਿੱਤਾ, ਤਦ ਜੋਗੀ ਲੋਕ ਵੱਡੇ ਵੈਰੀ ਹੋ ਗਏ ਅਤੇ ਕ੍ਰੋਧ ਨਾਲ ਦੁਰਬਚਨ ਬੋਲਣ ਲੱਗੇ। ਭਗਤ ਪੈਣੀ ਰਾਸ ਪਾਉਣੇ ਨਾਮ ਦਾ ਹੈ। ਹੁਣ ਭਗਤ ਪੈਣੀ ਸਾਰੀ ਰਾਤ ਕੀਰਤਨ ਦਾ ਨਾਮ ਵੀ ਹੈ। ਸਿੰਧ ਵਿੱਚ ਇਹ ਲਫ਼ਜ਼ ਇਸ ਅਰਥ ਪਰ ਵੀ ਵਰਤੀਂਦਾ ਹੈ। ਖਾਣੀ ਖੁਣਸ ਜੋਗੀਸਰਾਂ ਗੋਸ਼ਟ ਕਰਨ ਉਠੇ ਸਭ ਆਈ। ਪੁੱਛੇ ਜੋਗੀ ਭੰਗਰਨਾਥ ਤੋਹ ਦੁੱਧ ਕਿਉਂ ਦੁੱਧ ਵਿੱਚ ਕਿਉਂ ਕਾਂਜੀ ਪਾਈ? ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨ ਆਈ। ਭੇਖ ਉਤਾਰ ਉਦਾਸ ਦਾਵਤ ਕਿਉਂ ਸੰਸਾਰੀ ਰੀਤ ਚਲਾਈ? ਨਾਨਕ ਆਖੇ ਭੰਗਰਨਾਥ ਤੇਰੀ ਮਾਂ ਕੁਚੱਜੀ ਆਹੀ। ਭਾਂਡਾ ਧੋਏ ਨਾ ਜਾਤ ਉਨ ਭਾਏ ਕੁਚੱਜੇ ਫੁੱਲ ਸੜਾਈ। ਹੋਏ ਅਤੀਤ ਗ੍ਰਸਤ ਤਜ ਕਰ ਉੱਠ ਕੇ ਘਰ ਮੰਗਣ ਜਾਈ, ਬਿਨ ਦਿੱਤੇ ਹੱਥ ਕਿਛ ਨ ਆਈ। ਜੋਗੀ ਈਰਖਾ ਕਰਕੇ ਸਾਰੇ ਚਰਚਾ ਕਰਨ ਉੱਠ ਆਏ। ਭੰਗਰਨਾਥ ਜੋਗੀ ਪੁੱਛਣ ਲੱਗਾ, ਤੂੰ ਦੁੱਧ ਵਿੱਚ ਕਾਂਜੀ ਕਿਉਂ ਪਾ ਦਿੱਤੀ ਹੈ? ਹੁਣ ਤਾਂ ਦੁੱਧ ਦਾ ਮਟਕਾ ਫਿੱਟ ਗਿਆ ਹੈ, ਰਿੜਕਣ ਨਾਲ ਮੱਖਣ ਕੀ ਨਿਕਲਣਾ। ਭਾਵ ਸੰਨਿਆਸ ਦੇ ਚਾਟੇ ਵਿੱਚ ਸੰਸਾਰੀ ਰੀਤ ਦੀ ਕਾਂਜੀ ਪਾ ਦਿੱਤੀ ਹੈ, ਹੁਣ ਗਿਆਨ ਮੱਖਣ ਨਹੀਂ ਨਿਕਲੂ ਤੇ ਨਾ ਹੀ ਮੁਕਤੀ ਹੋਏਗੀ। ਉਦਾਸੀ ਭੇਖ ਲਾਹ ਕੇ ਤੂੰ ਫਿਰ ਕਿਉਂ ਸੰਸਾਰ ਦੀ ਰੀਤ ਚਲਾ ਦਿੱਤੀ ਹੈ? ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਨ ਕੀਤਾ, ਹੇ ਭੰਗਰਨਾਥ, ਤੇਰੀ ਮਾਂ ਕੁਚੱਜੀ ਸੀ ਅਥਵਾ ਤੇਰੀ ਬੁੱਧ ਖਰਾਬ ਹੈ। ਉਸ ਨੇ ਰਿਧੀ ਦਾ ਭਾਂਡਾ ਧੋ ਨਹੀਂ ਜਾਤਾ, ਭੇਖ ਰੂਪੀ ਕੁਚੱਜੇ ਭਾਉ ਨਾਲ ਦੁੱਧ ਨੂੰ ਸਾੜ ਬੈਠੀ ਹੈ।
ਵਿਰਕਤ ਹੋ ਕੇ ਗ੍ਰਸਤ ਨੂੰ ਛੱਡ ਕੇ ਫਿਰ ਉਹਨਾਂ ਸੰਸਾਰੀਆਂ ਦੇ ਘਰ ਮੰਗਣ ਚੜ੍ਹ ਪੈਂਦੇ ਹੋ। ਜੇ ਮੂੰਹ ਨਾਲ ਗ੍ਰਸਤੀਆਂ ਦੀ ਨਿੰਦਾ ਕਰਦੇ ਹੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦਿੱਤੇ ਬਿਨਾਂ ਕਿਸੇ ਨੂੰ ਕੁਛ ਨਹੀਂ ਮਿਲਦਾ, ਭਾਵ ਦਿੱਤੇ ਬਾਝ ਕੁਝ ਨਹੀਂ ਮਿਲਦਾ। ਇਸ ਭੇਖੈ ਥਾਵ ਗਿਰਹੁ ਪੱਲਾ ਜਿੱਥੋਂ ਕੋ ਵਰਸਾਏ। ਤੁਸਾਂ ਪਿੱਛੇ ਕੁਝ ਦਾਨ ਨਹੀਂ ਕੀਤਾ, ਘਰ ਘਰ ਹੱਥ ਅੱਡਦੇ ਫਿਰਦੇ ਹੋ। ਦਿੱਤਾ ਲਈਐ ਆਪਣਾ, ਅਣਦਿੱਤਾ ਕੁਛ ਹੱਥ ਨ ਆਵੈ। ਸੋ ਸਰਬ ਸੰਗਤਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੀਡੀਓ ਨੂੰ ਭਾਈ ਵੱਧ ਤੋਂ ਵੱਧ। ਸੋ ਵੱਧ ਤੋਂ ਵੱਧ ਸੰਗਤਾਂ ਸੰਧਿਆ ਵੇਲੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਅਰਥ ਵਿਚਾਰ ਜੁੜਿਆ ਕਰੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ।